ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਬੇਬੇ ਦੀ ਤਾਂ ਖੁਸ਼ੀ ਅੱਜ ਦੇਖੀ ਨਹੀਂ ਜਾਂਦੀ ਹੈ। ਬਾਹਰੋਂ ਬੇਬੇ ਨੂੰ ਗਿਫਟ ਆਏ ਨੇ, ਸਮਾਨ ਆਇਆ ਸਾਰਾ। ਤੇ ਹੁਣ ਸਮਾਨ ਫੜਾਇਆ ਸੀ ਉਧਰੋਂ ਤੇ ਹੁਣ ਬੇਬੇ ਕੋਲੇ ਪਹੁੰਚਿਆਗਾ। ਤੇ ਹੁਣ ਇਹ ਪਹਿਲਾਂ ਕੀ ਕਹਿ ਰਹੀ ਸੀ ਮੰਮੀ?
ਕੀ?
ਕੀ ਕਹਿੰਦੀ ਸੀ ਪਹਿਲਾਂ?
ਕੁਛ ਨਹੀਂ ਕਿਹਾ।
ਬੋਲੀ ਤਾਂ ਜਾਂਦੀ ਸੀ ਕੁਛ।
ਮੈਂ ਕਹਿੰਦੀ, ਮੈਂ ਕਿਹਾ ਦੇਖਦੀ ਹਾਂ, ਮੈਂ ਕਿਹਾ ਕਿੱਥੋਂ ਜਿੱਪ ਜੀ ਖੋਲਦੀ ਹੈ।
ਅੱਛਾ, ਬੇਬੇ ਅੱਜ ਪੂਰੀ ਖੁਸ਼ ਹੈ। ਤੇ ਸਮਾਨ ਕਿਹਨੇ ਭੇਜਿਆ ਬੀਬੀ ਤੇਰੇ ਲਈ?
ਨੂੰਹ ਨੇ ਮੇਰੇ ਨੇ।
ਨੂੰਹ ਨੇ ਭੇਜਿਆ? ਪੂਰੀ ਖੁਸ਼ ਹੋ ਰਹੀ ਹੈਗੀ। ਕਰੀ ਤਾਂ ਜਾਂਦੀ ਸੀ, ਕਹਿੰਦੀ ਮੇਰੀ ਨੂੰਹ ਇਹੋ ਜਿਹੀ ਨੂੰਹ ਕਿਤੇ ਮਿਲੂਗੀ, ਕਹਿੰਦੀ। ਆਹੋ ਹੈਗਾ। ਤੇ ਕੀ ਕੀ ਸਮਾਨ ਭੇਜਿਆ, ਉਹਦੀ ਵੀ ਅਨਬਾਕਸਿੰਗ ਕਰਾਂਗੇ। ਬੇਬੇ ਨੂੰ ਕੀ ਕੁਛ ਭੇਜਿਆਗਾ। ਬੇਬੇ ਨੂੰ ਸਾਰਾ, ਬੇਬੇ ਤੇ ਬਾਪੂ ਲਈ ਆ ਬਾਹਰੋਂ ਸਾਰਾ ਕੁਛ। ਤੇ ਇੱਕ ਦੋ ਜਣੇ ਲਈ ਹੋਰ ਆਏ ਆ ਗਿਫਟ, ਇਹਦੇ ਵਿੱਚ ਪੈਕ ਕਰੇ ਕਰਾਏ ਆਏ ਆ ਗਿਫਟ। ਕੀ ਕੁਛ ਬੇਬੇ ਬਾਪੂ ਲਈ ਭੇਜਿਆਗਾ, ਦੇਖਦੇ ਆ। ਐ ਨਹੀਂ ਬੀਬੀ, ਇੱਥੋਂ ਐ ਵਰਤਣਾ ਪਿਆ, ਬਸ ਐ ਹੋ ਜਾਂਦੀ ਹੈ। ਤੇ ਅੰਦਰ ਲੈ ਚੱਲ ਬੀਬੀ, ਅੰਦਰ ਲੈ ਚੱਲ। ਇੱਥੇ ਮੇਰੇ ਹੋ ਜੂ, ਲਿਬੜ ਜੂਗੀ।
ਰੋਡ ਕਰੀ।
ਕੁਛ ਨਾ, ਰੋਡ ਇਹ ਲੈ ਨਾ, ਐਂ ਲੈ ਜਾਏਂਗੇ। ਮੈਨੂੰ ਵੀ ਗਿਫਟ ਆਇਆ ਮਾਂ, ਮੈਨੂੰ ਵੀ, ਮੈਨੂੰ ਬੜੀ ਚੰਗੀ ਚੀਜ਼ ਗਿਫਟ ਆਈ ਆ। ਬੇਬੇ ਵਿਚਾਰੀ ਜਿੱਪਾ ਖੋਲ੍ਹਣ ਦੇ ਵਿੱਚ ਹੋ ਰਹੀ ਆ, ਖੁੱਲ੍ਹ ਜੂਗੀ ਕੋਈ ਨਾ, ਮੈਂ ਖੋਲ੍ਹਦਾ ਲੈ। ਆਹ ਚ ਮੇਰਾ ਗਿਫਟ ਆ, ਜਿਹੜੀ ਮੇਰੇ ਕੰਮ ਦੀ ਚੀਜ਼ ਸੀ ਉਹ ਮੈਨੂੰ ਆ ਗਈ।
ਨਾਲ ਗਿਫਟ ਆ ਗਿਆ।
ਹਾਂ, ਪਹਿਲਾਂ ਆਪਣੇ ਵਾਲਾ ਗਿਫਟ ਹੀ ਦਿਖਾ ਦਿੰਦੇ ਆ ਤੁਹਾਨੂੰ, ਜੋ ਸਭ ਤੋਂ ਜ਼ਰੂਰੀ ਸੀ ਮੇਰੇ ਲਈ। ਕਿੱਧਰ ਗਿਆ ਇਹ ਚੀਜ਼ ਮੇਰੀ, ਜੋ ਆਪਾਂ ਨੂੰ ਚੀਜ਼ ਗਿਫਟ ਆਈ ਆ। ਇਹ ਆਪਣੇ ਕੰਮ ਦੀ ਚੀਜ਼ ਸੀ, ਤੋਂ ਐਡੀਟਿੰਗ ਡੂਟਿੰਗ ਵਧੀਆ ਹੋ ਜਾ ਕਰੂ ਇਹਦੇ ਤੇ। ਉਹ ਆਪਾਂ ਨੂੰ ਗਿਫਟ ਆ ਗਿਆ। ਤੇ ਹੁਣ ਬੇਬੇ ਬਾਪੂ ਨੂੰ ਕੀ ਗਿਫਟ ਆਇਆ, ਉਹ ਵੀ ਆਪਾਂ ਦੇਖਦੇ ਆਂਗੇ। ਬੇਬੇ ਬਾਪੂ ਨੂੰ ਵੀ ਖਾਸਾ ਕੁਛ ਆਇਆਗਾ। ਇਧਰ ਬਾਪੂ ਦੀ ਖੁਸ਼ੀ ਨਹੀਂ ਦੇਖੀ ਜਾਂਦੀ ਹੈਂ। ਲੈ ਖੋਲ੍ਹ ਫਿਰ ਮਾਂ।
ਮੈਥੋਂ ਨਹੀਂ ਖੁੱਲ੍ਹਦਾ, ਤੂੰ ਖੋਲ੍ਹ।
ਲੈ ਫੜ ਫਿਰ, ਮੈਂ ਖੋਲ੍ਹ ਦਾਂਗਾ। ਆਹ ਤੁਹਾਡੇ ਸਾਰਿਆਂ ਦੇ ਗਿਫਟ ਆ ਬਈ ਇੱਧਰੋਂ।
ਆਹ ਪਰਸ ਕਿਹਦਾ?
ਇਹ ਮਾਸੀ ਦਾ।
ਐਡਾ ਲੈਦਾ ਉਹਨੂੰ?
ਹਾਂ।
ਉਹ ਨਿੱਕਾ ਜਿਹਾ ਮੰਗਾਇਆ ਸੀ।
ਕਮਲ ਕਹਿੰਦੀ ਉਹ ਚੀਜ਼ ਉੱਥੋਂ ਮਿਲੀ ਨਹੀਂ, ਫਿਰ ਮੈਂ ਆਹ ਲੈ ਲਿਆ ਮਾਸੀ ਵਾਸਤੇ।
ਚੱਲ ਸੀਪਰ ਮਗਰ ਲਈ।
ਆਹ ਬੀਬੀ ਤੇਰੇ ਵਾਸਤੇ ਲੈ ਕੇ ਆਈ ਆ ਉਹ। ਉਹਦੇ ਕੋਲ ਵੀ ਇਹਦੇ ਕੋਲ ਦਾ ਸੇਮ ਆ। ਕਹਿੰਦੀ ਅਸੀਂ ਦੋਵੇਂ ਜਾਣੀਆਂ ਸੇਮ ਲਿਆ ਕਰਾਂਗੇ, ਮੈਂ ਤੇ ਬੀਬੀ। ਸਾਡੇ ਦੋਵਾਂ ਕੋਲ ਕਹਿੰਦੀ ਸੇਮ ਸੇਮ ਹੋ ਜਾਣਗੇ ਦੋਵੇਂ ਆ।
ਆ ਵਧੀਆ ਛੋਟਾ।
ਇਹਦੇ ਵਿੱਚ ਚੇਨ ਵੀ ਆ, ਉਹਦੇ ਨਾਲ ਬੰਨ ਕੇ ਉਹ 'ਚ ਵੀ ਪੈ ਜਾ ਕਰੂਗਾ, ਬਾਂਹ 'ਚ ਵੀ ਪੈ ਜਾ ਕਰੂਗਾ, ਅੰਦਰ ਆ ਵਿੱਚ ਇਹਦੇ। ਤੇ ਬਾਪੂ ਨੂੰ ਆਪਾਂ ਕਰਨਾ ਤਕੜਾ ਉਦੋਂ ਪਹਿਲਾਂ ਪਹਿਲਾਂ। ਤੇ ਬਾਪੂ ਵਾਸਤੇ ਆਏ ਨੇ ਸਾਰੇ ਡਰਾਈ ਫਰੂਟ। ਆ ਡੈਡੀ ਤੇਰਾ ਗਿਫਟ ਆ। ਕਹਿੰਦੀ ਬਾਪੂ ਨੂੰ ਉਹ ਡੈਡੀ ਵਾਸਤੇ ਕਹਿੰਦੀ ਖਾਣ ਪੀਣ ਵਾਲੀ ਚੀਜ਼ਾਂ ਜ਼ਰੂਰੀ ਆ।
ਆ ਕੀ ਤੇਰਾ?
ਹਾਂ, ਇਹ ਮੇਰੇ ਵਾਸਤੇ ਆਇਆ ਸੀ।
ਕਾ ਫੁੱਲ ਲਈ?
ਹਾਂ, ਇੱਕ ਆ ਨਾਂ ਪਵਾ ਕੇ ਲਈ ਸੀ ਉੱਥੋਂ, ਇਹ ਵੀ ਬਹੁਤ ਸੋਹਣਾ ਹੈਗਾ।
ਇੱਕ ਕੱਪ, ਇੱਕ ਕੱਪ।
ਕੱਪ ਨਹੀਂ ਹੈਗਾ ਇਹ, ਇਹਦਾ ਵਾ ਕੱਪ ਤਾਂ ਹੈਗਾ।
ਲੈ ਲਾ। ਆ ਤੇ ਕੱਪ।
ਇਹ ਡੈਡੀ ਦਾ, ਕਹਿੰਦੀ ਡੈਡੀ ਉਹ ਪੀਆ ਕਰੂਗਾ।
ਉਹ।
ਹਾਂ, ਉੱਥੇ ਲੈ ਜਾ ਕਰੂ ਨਾਲ ਜਦੋਂ ਸਬਜ਼ੀ ਸੁਬਜ਼ੀ ਵੇਚਿਆ ਕਰੂ। ਕਹਿੰਦੀ ਇਹਦੇ ਨਾਲ ਠੰਡੀ ਨਹੀਂ ਹੁੰਦੀ, ਕਹਿੰਦੀ ਛੇਤੀ ਛੇਤੀ ਬਸ ਉੱਪਰ ਦਿੱਤਾ ਜਾਇਆ ਕਰੂ ਇਹਦੇ, ਛੇਤੀ ਛੇਤੀ ਠੰਡੀ ਨਹੀਂ ਹੋਇਆ ਕਰੂਗੀ।
ਹੂੰ।
ਕਿਉਂ ਡੈਡੀ, ਆ ਗਏ ਗਿਫਟ ਪਸੰਦ ਹੈ?
ਵਧੀਆ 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 ਪੂਰਾ ਵਧੀਆ।
ਪੂਰਾ ਵਧੀਆ ਹੈਗਾ।
ਆ ਸੱਚ ਮੇਰੇ ਗੱਲ ਚਾਬੀ ਲੱਗਿਆ ਕਰੂ। ਕਹਿੰਦੀ ਸੀ ਮੰਮੀ ਪੈਸੇ ਰੱਖ ਲਿਆ ਕਰੀ ਤੂੰ ਤੇ ਥੋੜੇ ਥੋੜੇ ਕਈ ਇਕੱਠੇ ਕਰ ਲਿਆ ਕਰੀ।
ਇਹਦੇ ਵਿੱਚ ਉਹ ਪਾ ਰੱਖਿਆ ਉਹਨੇ ਉੱਥੋਂ ਵਾਲੇ ਕੋਇਨ, ਇਹਦੇ ਵਿੱਚ ਵਾਹਵਾ ਨੇ।
ਅੱਛਾ।
ਹਾਂ, ਉਹਨੇ ਇਕੱਠੇ ਕਰੇ ਹੋਏ ਆ, ਕਹਿੰਦੀ ਬੀਬੀ ਨੂੰ ਦੇ ਦੀ, ਬਸ ਮੰਮੀ ਰੱਖ ਲੂਗੀ। ਤੇ ਮੈਂ ਉੱਥੇ ਆ ਗਿਆ, ਕਹਿੰਦੀ ਫਿਰ ਮੈਂ ਉਹ ਕਰ ਲੂੰਗਾ। ਸਭ ਤੋਂ ਮੈਨੂੰ ਫੇਵਰੇਟ ਆ ਲੱਗਿਆ ਗਿਫਟ, ਬਹੁਤ ਸੋਹਣਾ ਗਾ ਇਹ। ਇਹ ਉੱਥੇ ਹੀ ਬਣਦਾ ਸਿਰਫ।
ਹੂੰ।
ਇਹ ਆਪਾਂ ਦੇਖੋ ਅੱਡੋ ਅੱਡ ਤਰ੍ਹਾਂ ਦੀ ਰੇਤ ਭਰ ਕੇ ਨਾ ਇਹਦੇ 'ਚ ਬਣਾਇਆ ਹੋਇਆ ਹੈਗਾ ਇਹ।
ਹੂੰ। ਅੱਛਾ।
ਹਾਂ, ਤੇ ਸੋਹਣਾ ਬਹੁਤ ਹੈ ਇਹ।
ਨੌ ਪਾਏ ਹੋਏ ਹੈ।
ਤੇ ਮਾਸੀ ਦਾ ਬਾਹਲਾ ਵੱਡਾ ਨਹੀਂ ਹੈ, ਚੱਕ ਲਈ।
ਮੇਰਾ ਤੇ ਉਹਦਾ ਨਾਂ ਲਿਖਿਆ ਹੋਇਆ ਇਹਦੇ 'ਚ।
ਉਹਦੀ ਦੇ ਦਾਂਗੇ।
ਤਾਂ ਮਹਿੰਗਾ ਆਇਆ, ਕਿਸੇ ਨੂੰ ਨਾ ਫੜਾ ਦੀ।
ਕਿਉਂ ਬੀਬੀ? ਹਾਂ, ਆ ਗਏ ਤੈਨੂੰ ਪਸੰਦ ਹੈ?
ਹੂੰ।
ਉਹਦੀ ਫੜਾ ਦੀ ਉਹਨੂੰ।
ਤੇ ਬਾਕੀ ਉਹ ਕਿੱਧਰ ਗਏ ਯਾਰ? ਉਸ ਗੁਰਪਿਆਰ ਦੀ ਗੁੜੀਆ ਵਾਸਤੇ ਵੀ ਆਇਆ ਸੀ ਚੀਜ਼।
ਕੀ?
ਹਾਂ, ਉਹ ਗੁੱਤਵਟ ਪਾਏ ਆ ਉਹਨੇ ਕਹਿੰਦੀ ਵਿੱਚ।
ਹਾਂ, ਪਤਾ ਨਹੀਂ ਕਾਹ 'ਚ ਪਾ ਤੇ ਬੀਬੀ ਨੇ। ਅੱਛਾ ਦੇਖ ਦੇਖ ਲੈ,
ਬੈਗ ਦੀ ਜੇ ਆਈ ਤੇ ਕਹਿੰਦੀ ਪਰਸ ਦੀ ਚ ਮੈਂ ਆਈ ਤੇ ਪਾਇਆ ਸੱਚ। ਹਾਂ, ਪਰਸ ਚ।
ਉਹ ਕਹਿੰਦੀ ਉਹਦੇ ਵਾਸਤੇ ਭੇਜੇ ਹੈਗੇ ਛੋਟੇ ਛੋਟੇ।
ਹੂੰ ਆ।
ਕਹਿੰਦੀ ਉਹ ਨਿੱਕੀ ਜਿਹੀ ਉਹ ਲਾ ਲਿਆ ਕਰੂਗੀ।
ਹੂੰ।
ਤਿਤਲੀ ਤਿਤਲੀ ਇੱਕ ਦਿੱਲੀ ਚ ਤਾਂ ਲੈ ਲਈ।
ਸਾਰਿਆਂ ਲਈ ਬਈ ਸਾਰਾ ਸਮਾਨ ਆਇਆ ਹੈਗਾ ਤੇ ਸਾਰੇ ਪੂਰੇ ਉਹ ਨੇ।
ਇੱਕ ਦਿੱਲੀ।
ਆਪਣੇ ਲਈ ਥੋੜ੍ਹਾ ਜਿਹਾ ਹੋਰ ਵੀ ਸਮਾਨ ਆਇਆ ਹੈਗਾ। ਬਾਕੀ ਮੈਨੂੰ ਸਭ ਤੋਂ ਚੀਜ਼ ਦੀ ਜਿਹੜੀ ਦੀ ਲੋੜ ਸੀ ਉਹ ਆਪਣੇ ਕੋਲੇ ਆ ਚੁੱਕੀ ਆ।
ਇਹ ਤਾਂ ਆਹ ਚਿੱਟੀ ਜਿਹੀ ਵੱਡੀ ਤਲੀ ਕਰਨੀ ਵੱਡੀ।
ਲੈਪਟਾਪ ਦੀ ਐਡੀਟਿੰਗ ਦਾ ਹੀ ਮੈਨੂੰ ਚੱਕਰ ਸੀ ਸਾਰਿਆਂ ਨਾਲੋਂ ਵੱਡਾ, ਉਹ ਆਪਾਂ ਨੂੰ ਮਿਲ ਗਿਆ। ਕਿਉਂ ਬੇਬੇ, ਕਰਤੀ ਖੁਸ਼ ਨੂੰਹ ਨੇ?
ਹੂੰ ਹੂੰ।
ਹਾਲੇ ਤਾਂ ਬੇਬੇ ਨੂੰ ਨੂੰਹ ਕਿਹੜਾ ਪੂਰਾ ਖੁਸ਼ ਕਰੀ ਦਿੰਦੇ ਆ, ਬਾਕੀ ਹਲੇ ਗਾਹਾਂ ਸਮਾਂ ਦੱਸ ਕੀ ਬਣਦਾ ਹੈਗਾ। ਹੁਣ ਤਾਂ ਬੇਬੇ ਕਿਹੜਾ ਪੂਰਾ ਫੁੱਲ ਖੁਸ਼ ਹੈ, ਹਨਾ ਬੀਬੀ?
ਹੂੰ।
ਚਲੋ ਵਧੀਆ, ਪਿਆਰ ਬਣਾਈ ਰੱਖੇ ਰੱਬ ਪਰਮਾਤਮਾ, ਇੰਨੇ ਹੀ ਬਹੁਤ ਆ।
ਆਹ ਤਾਂ ਬਾਹਰ ਹੀ ਰੱਖ ਲੈ।
ਹੂੰ।
ਆ ਤਾਂ ਇਹਨੂੰ ਉਹਨੇ ਐ ਲਿਆ ਕੇ ਦਿੱਤੇ ਆ, ਆਹ ਵਾਲੇ ਤਾਂ। ਇਹ ਡਰਾਈ ਨੇ ਆਪਾਂ ਕਾਜੂ। ਇਹ ਤੂੰ ਕਹਿੰਦੇ ਵੀ ਉਹ ਜਦੋਂ ਉੱਥੇ ਡੈਡੀ ਮਾਨਸਾ ਮੂਨਸਾ ਜਾਂਦਾ ਵੀ ਉੱਥੇ ਲੈ ਜਾ ਕਰੂ, ਨਾਲ ਖਾ ਲਿਆ ਕਰੂਗਾ। ਤੇ ਉਹ ਦੂਸਰੇ ਨੇ ਭਿਉਂ ਭੂ ਕੇ ਖਾਣ ਵਾਲੇ, ਉਹ ਤੂੰ ਚਾਹੇ ਪੰਜੀਰੀ ਬਣਾ ਲਈ ਆਪਦੀ, ਕੁਛ ਮਰਜ਼ੀ ਕਰ ਲਈ, ਉਹ ਉਵੇਂ ਉਹ ਕਰ ਲਈ। ਤੇ ਆਪੋ ਆਪਦੀ ਬਈ ਹੁਣ ਚੀਜ਼ਾਂ ਨੂੰ ਸਾਂਭ ਲਓ, ਠੀਕ ਆ। ਬੀਬੀ ਨੂੰ ਤਾਂ ਕਿੱਦਾਂ ਦਾ ਹੋਇਆ ਪਿਆ ਸੀ ਨਾ ਮੰਮੀ, ਕਦੋਂ ਆਊਗੀ ਕਮਲ, ਕਦੋਂ ਆਊਗੀ, ਐਂ ਕਰੀ ਜਾਂਦੀ ਰਹਿੰਦੀ ਸੀ। ਹੁਣ ਜਾ ਕੇ ਉਹ ਹੋਇਆ, ਬੀਬੀ ਨੂੰ ਸਕੂਨ ਮਿਲਿਆ ਗਾ। ਮਾਸੀ, ਤੈਨੂੰ ਤੇਰਾ ਗਿਫਟ ਪਸੰਦ ਆ ਗਿਆ?
ਹਾਂ।
ਕਿਹੋ ਜਿਹਾ ਤੇਰਾ ਗਿਫਟ?
ਬਾਹਲਾ ਸੋਹਣਾ।
ਸੋਹਣਾ ਗਾ। ਮਾਸੀ ਨੂੰ ਵੀ ਪਰਸ ਲਿਆ ਕੇ ਦਿੱਤਾ ਗਾ।
ਬਹੁਤ ਸੋਹਣਾ ਗਾ।
ਸੋਹਣਾ ਗਾ।
ਵਿਚਾਰੀ ਨੂੰ ਬਹੁਤ ਸੋਹਣਾ ਗਾ।
ਬਹੁਤ ਸੋਹਣਾ ਲਿਆ ਕੇ ਦਿੱਤਾ। ਸਾਰਿਆਂ ਨੂੰ ਅੱਡੋ ਅੱਡ ਗਿਫਟ ਲਿਆ ਕੇ ਦਿੱਤਾ। ਮਾਸੀ ਕਹਿੰਦੀ, ਮਾਸੀ ਦੀ ਜਿਹੜੀ ਚੀਜ਼ ਮੰਗਦੀ ਸੀ, ਉਹੀ ਮਾਸੀ ਨੂੰ ਲਿਆਤੀ ਚੀਜ਼। ਸਾਰਿਆਂ ਨੂੰ ਅੱਡੋ ਅੱਡ ਗਿਫਟ ਲਿਆ ਕੇ ਦਿੱਤੇ ਆ। ਪਰ ਠੀਕ ਆ, ਸਿਆਣੀ ਤੇਰੀ ਨੂੰਹ ਰਾਣੀ?
ਹਾਂ, ਬਹੁਤ ਸਿਆਣੀ।
ਬਹੁਤ ਸਿਆਣੀ ਹੈ।
ਸਾਰਿਆਂ ਦਾ ਮਾਣ ਤਾਣ।
ਸਾਰਿਆਂ ਦਾ ਮਾਣ ਤਾਣ ਕਰਿਆ, ਕੋਈ ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਉਹਨੇ, ਸਾਰਿਆਂ ਦੇ ਸਾਰਾ ਕੁਝ ਲੈ ਕੇ, ਕੁਛ ਨਾ ਕੁਛ ਲੈ ਕੇ ਆਈ ਹੈ।
ਸਾਰਿਆਂ ਵਾਸਤੇ ਵਧੀਆ ਇੱਕ ਇੱਕ ਚੀਜ਼ ਏ।
ਹਾਂ, ਇੱਕ ਇੱਕ ਚੀਜ਼ ਸਾਰਿਆਂ ਵਾਸਤੇ ਲੈ ਆਈ।
ਬਹੁਤ ਮਾਣ ਤਾਣ ਕੀਤਾ।
ਵਧੀਆ ਸਿਆਣੀ ਆ।
ਬਹੁਤ ਸਿਆਣੀ ਹੈ।
ਅੱਛਾ। ਬੀਬੀ ਨੂੰ ਪੁੱਛਦੇ ਆ, ਕਿਉਂ ਬੀਬੀ, ਤੈਨੂੰ ਪਸੰਦ ਆ ਗਈ ਗਿਫਟ?
ਹੂੰ ਹੂੰ, ਵਧੀਆ।
ਬੀਬੀ ਦੇ ਨੂੰਹ ਨੇ ਗਿਫਟ ਭੇਜੇ ਹੈਗੇ ਬੇਬੇ ਨੂੰ, ਤੇ ਪਸੰਦ ਕਿੰਨੇ ਕੁ ਪਸੰਦ ਆ ਗਏ?
ਵਧੀਆ ਪਸੰਦ ਆ ਗਏ।
ਪੂਰੇ? ਪੂਰੇ ਪਸੰਦ ਆ ਗਏ ਹੋਰ?
ਮਹਿੰਗੇ ਮਹਿੰਗੇ ਆ।
ਮਹਿੰਗੇ ਮਹਿੰਗੇ ਆ? ਬੀਬੀ ਨੂੰ ਪਰਸ ਲਿਆ ਕੇ ਦਿੱਤਾ ਬਾਹਰੋਂ ਉਹਨੇ ਪੂਰਾ ਮਹਿੰਗਾ, ਤੇ ਹੁਣ ਬੇਬੇ ਪੂਰੀ ਖੁਸ਼ ਹੈ ਨਾ। ਬਸ ਐਂ ਵਧੀਆ ਇਹਨਾਂ ਦੀ, ਬਸ ਇੱਕੋ ਹੀ ਮੈਂ ਤਾਂ ਚਾਹੁੰਦਾ ਜ਼ਿੰਦਗੀ ਦੇ ਵਿੱਚ, ਬਸ ਇਹਨਾਂ ਦੀ ਵਧੀਆ ਬਣੇ ਆਪਸ ਦੇ ਵਿੱਚ, ਕੋਈ ਚੱਕਰ ਨਹੀਂ। ਵੈਸੇ ਤਾਂ ਹਾਲੇ ਤੱਕ ਤਾਂ ਠੀਕ ਆ ਨਾ ਵਾ। ਬਹੁਤ ਪਿਆਰ ਕਰਦੀ ਬੀਬੀ ਨੂੰ, ਬੀਬੀ ਦਾ ਖਿਆਲ ਵੀ ਬਹੁਤ ਰੱਖਦੀ ਹੈਗੀ। ਤੇ ਮਿਲਣ ਵੀ ਗਈ ਸੀ ਬੀਬੀ, ਕੱਲ੍ਹ ਗਈ, ਪਰਸੋਂ ਗਈ ਸੀ ਨਾ? ਪਰਸੋਂ ਮਿਲ ਕੇ ਵੀ ਆਈ ਹੈ ਬੀਬੀ ਜਾ ਕੇ, ਉਹ ਕਹਿੰਦੀ ਮਿਲ ਕੇ ਜਾਓ ਮੈਨੂੰ। ਤੇ ਬਾਕੀ ਬਾਪੂ ਨੂੰ ਵੀ ਲਿਆ ਕੇ ਦਿੱਤੇ ਗਿਫਟ ਤੇ ਬੀਬੀ ਨੂੰ ਵੀ ਲਿਆ ਕੇ ਦਿੱਤੇ। ਗਿਫਟਾਂ ਦੀ ਤਾਂ ਚੱਲ ਕੋਈ ਗੱਲ ਨਹੀਂ, ਪਿਆਰ ਆਪਸ 'ਚ ਹੋਣਾ ਜ਼ਰੂਰੀ ਹੈ, ਹਨਾ ਮਾਂ? ਤੇ ਬਾਕੀ ਮੇਰੇ ਮਾਂ ਪਿਓ ਦੀ ਸੇਵਾ ਕਰੇ, ਆਪਾਂ ਬਸ ਇੰਨੇ ਕੁ ਹੀ ਚਾਹੁੰਦੇ ਹਾਂ, ਹੋਰ ਆਪਾਂ ਨੂੰ ਕੋਈ ਗੱਲ ਦੂਜੀ ਨਹੀਂ। ਪਰਮਾਤਮਾ ਨੇ ਦਿੱਤਾ ਆਪਣੇ ਕੋਲ ਸਾਰਾ ਕੁਛ ਆ, ਸਭ ਕੁਝ ਹੈਗਾ ਆਪਣੇ ਘਰੇ, ਕਿਸੇ ਚੀਜ਼ ਦੀ ਕੋਈ ਚੱਕਰ ਹੀ ਹੈ ਨਹੀਂ। ਪਰ ਬਸ ਇਹ ਤਾਂ ਬਸ ਇੱਕ ਪਿਆਰ ਹੁੰਦਾ ਵੀ ਗਿਫਟ ਲਿਆ ਤੇ ਪਿਆਰ ਇਹਦੇ ਨਾਲ ਵੱਧਦਾ ਹੈਗਾ। ਤੇ ਬੇਬੇ ਤਾਂ ਹੁਣ ਪੂਰਾ ਪਰਸ ਪੁਰਸ ਪਾਊਗੀ ਫਿਰ ਉਹ ਤਾਂ ਵਿਆਹ 'ਚ। ਬੇਬੇ ਨੂੰ ਦੋ ਪਰਸ ਲਿਆ ਕੇ ਦਿੱਤੇ, ਇੱਕ ਨਹੀਂ, ਇੱਕ ਹੋਰ ਲਈ ਫਿਰਦੀ ਆ, ਦੋ ਲਿਆ ਕੇ ਦਿੱਤੇ ਆ ਬੇਬੇ ਨੂੰ। ਬੇਬੇ ਨੂੰ ਪਰ ਆਹ ਵਾਈਟ ਵਾਲਾ ਬੜਾ ਪਸੰਦ ਆਇਆ ਨਾ। ਮੰਮੀ ਕਹਿੰਦੀ ਆ, ਹੁਣ ਜਦੋਂ ਪਾ ਕੇ ਫਿਰ ਐਂ ਘੁੰਮੀਂ ਮੋਢੇ 'ਚ, ਆਹਾ ਹਾ, ਪੂਰੀ ਚਰਚਾ ਰਹੂ ਬੀਬੀ ਦੀ ਵੀ। ਤੇ ਸੋਹਣੇ ਸੋਹਣੇ ਬੀਬੀ ਨੇ ਸਮਾਤੇ ਆ ਸਾਰੇ ਸੂਟ ਵਿਆਹ ਵਾਸਤੇ, ਪੂਰੇ ਘੈਂਟ ਘੈਂਟ। ਹੋ ਗਏ ਤੇਰੇ ਕੰਪਲੀਟ, ਰਹਿੰਦਾ ਕੋਈ ਸੂਟ?
ਨਾ, ਹੋ ਗਏ।
ਹੋ ਗਏ? ਹੋਰ ਲੈਣਾ ਤਾਂ ਹੋਰ ਲੈ ਲੈ, ਹੁਣ ਕੋਈ ਚੱਕਰ ਨਹੀਂ।
ਬਥੇਰੇ ਪਏ।
ਵਾਧੂ ਪਏ। ਬੀਬੀ ਨੂੰ ਪੂਰੇ ਟੌਪ ਟੌਪ ਦੇ ਸਮਾਤੇ ਆ ਸੂਟ। ਤੇ ਹੁਣ ਸਾਡੀ ਸ਼ਾਪਿੰਗ ਚੱਲੀ ਜਾਂਦੀ ਆ ਹਲੇ, ਦੇਖਦੇ ਆ ਕੀ ਬਣਦਾ। ਬੇਬੇ ਤਾਂ ਆਪਦੇ ਗਿਫਟਾਂ ਤੋਂ ਬਾਈ ਪੂਰੀ ਖੁਸ਼ ਆ, ਪੂਰੀ ਫੁੱਲ। ਪਰ ਬੇਬੇ ਦੀ ਖੁਸ਼ੀ ਦੀ ਚਾਹੀਦਾ ਸੀ ਆਪਾਂ ਨੂੰ ਮੇਨ, ਵੀ ਬੇਬੇ ਖੁਸ਼ ਖੁਸ਼ ਰਹੇ, ਖੁਸ਼ ਹੋ ਜੇ। ਹੁਣ ਤਾਂ ਇਹਦਾ ਉਹ ਨਹੀਂ ਲੱਗਦਾ ਧਰਤੀ ਪੈਰ। ਉਹਦੇ ਕਿੰਨੇ ਕੁ ਨੂੰ ਦੱਸ ਕੇ ਆਈ ਫਿਰ ਮੰਮੀ ਵੀ ਮੇਰੀ ਨੂੰਹ ਨੇ ਗਿਫਟ ਲੈ ਕੇ ਦਿੱਤੇ?
ਸਾਰਿਆਂ ਨੂੰ ਦੱਸਿਆ।
ਸਾਰਿਆਂ ਨੂੰ ਦੱਸੀ, ਸਾਰਿਆਂ ਨੂੰ ਦੱਸੀ। ਮੈਨੂੰ ਪਤਾ ਸੀ, ਮੈਂ ਦੱਸ ਕੇ ਆਊਗੀ ਸਾਰਿਆਂ ਨੂੰ ਵੀ ਮੇਰੀ ਨੂੰਹ ਨੇ ਗਿਫਟ ਲੈ ਕੇ ਦਿੱਤੇ, ਆਹ ਆਹ ਲੈ ਕੇ ਦਿੱਤਾ। ਚਲੋ ਵਧੀਆ, ਪਰਮਾਤਮਾ ਇਦਾਂ ਹੀ ਪਿਆਰ ਬਣਾਇਆ ਰਹੇ। ਤੇ ਬਾਕੀ ਚਲੋ ਅੱਜ ਦੇ ਬਲੌਗ ਦੇ ਵਿੱਚ ਆਪਾਂ ਇੰਨਾ ਕੀ ਸੀ ਤੇ ਆਪਾਂ ਮਿਲਦੇ ਹਾਂ ਅਗਲੇ ਬਲੌਗ 'ਚ। ਤੇ ਵਿਆਹ ਦੇ ਬਲੌਗ ਬੇਬੇ ਕਹਦੇ ਸਾਰਿਆਂ ਨੂੰ ਦੇਖਿਆ ਕਰਿਓ ਕਿ।
ਹਾਂ, ਆ ਵਿਆਹ ਵੀ ਆਇਓ ਭਾਈ, ਜ਼ਰੂਰ ਆਇਓ।
ਹਾਂ, ਵਿਆਹ ਵੀ ਆਏ ਬੇਬੇ ਕਹਿੰਦੀ ਜ਼ਰੂਰ। ਤੇ ਵਿਆਹ ਦੇ ਬਲੌਗਾਂ ਨੂੰ ਸਾਰੇ ਜਾਣੇ ਪਿਆਰ ਜ਼ਰੂਰ ਦਿਓ ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਹਦੇ ਮਾਂ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਹਾਂ, ਤੇ ਸਾਰੇ ਜਾਣੇ ਬਾਈ ਲਾਈਕ ਕਮੈਂਟ ਲਾਜ਼ਮੀ ਕਰ ਦਿਓ ਤੇ ਚੈਨਲ ਨੂੰ ਆਪਣਾ ਕਰ ਲਓ ਸਬਸਕ੍ਰਾਈਬ। ਤੇ ਬਲੌਗ ਜਿਹੜੇ ਵੀ ਆਪਣੇ ਭਰਾ ਸਾਰੇ ਦੇਖਦੇ ਹੈਗੇ, ਭੈਣਾਂ ਦੇਖਦੀਆਂ ਨੇ, ਸਾਰਿਆਂ ਦਾ ਧੰਨਵਾਦ।